ਗੈਂਗਸਟਰ Lawrence Bishnoi, ਜਿਸ ਦਾ ਹਰ ਇੱਕ ਦੀ ਜ਼ੁਬਾਨ ਤੇ ਨਾਮ ਹੈ, Punjab 'ਚ ਜਾਂ ਯੂਪੀ ਜਾਂ ਮੱਧ ਪ੍ਰਦੇਸ਼ ਵਿੱਚ ਕੋਈ ਵੀ ਘਟਨਾ ਹੋਵੇ, Lawrence Bishnoi ਦਾ ਨਾਮ ਅਕਸਰ ਸਾਹਮਣੇ ਆ ਜਾਂਦਾ ਹੈ। ਪਰ ਦਿੱਲੀ ਦੀ ਪੁਲਿਸ Lawrence Bishnoi ਦਾ ਕਿਸ ਕਦਰ ਸਤਿਕਾਰ ਕਰਦੀ ਹੈ, ਆਦਰ ਕਰਦੀ ਹੈ, ਇਸ ਦੀ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ, ਜਿਸ ਵਿੱਚ Delhi Police ਦੇ ਡੀਸੀਪੀ ਨੇ Lawrence Bishnoi ਨੂੰ ਸਾਹਿਬ ਤੱਕ ਕਹਿ ਦਿੱਤਾ, ਜਿਸ ਤੋਂ ਬਾਅਦ ਡੀਸੀਪੀ ਸਾਹਿਬ ਨੂੰ ਆਪਣੀ ਗਲਤੀ ਦਾ ਅਹਿਸਾਸ ਤੁਰੰਤ ਹੋ ਗਿਆ। ਬਾਅਦ ਵਿੱਚ ਉਹਨਾਂ ਨੇ ਸਿਰਫ Lawrence Bishnoi ਨੂੰ ਸਿਰਫ Lawrence Bishnoi ਹੀ ਬੋਲਿਆ। ਇਸ ਆਪਣੀ ਗੱਲ ਨੂੰ ਲੈ ਕੇ Delhi Police ਈਸਟ ਡੀਸੀਪੀ ਅਭਿਸ਼ੇਕ ਦਨੀਆ ਬੁਰੇ ਤਰੀਕੇ ਨਾਲ ਫਸ ਗਏ। ਹਾਲਾਂਕਿ ਆਪਣੀ ਗਲਤੀ ਦਾ ਅਹਿਸਾਸ ਹੋ ਗਿਆ ਤਾਂ ਉਹਨਾਂ ਨੇ ਇਸ ਗੱਲ ਨੂੰ ਬਦਲ ਵੀ ਦਿੱਤਾ, ਪਰ ਹੁਣ ਇਸ ਦੀ ਸੋਸ਼ਲ ਮੀਡੀਆ ਤੇ ਵੀਡੀਓ ਖੂਬ ਵਾਇਰਲ ਹੋ ਰਹੀ ਹੈ।
कर सकता, बट मैं ये बता सकता हूँ कि इसमें जो मैसेज था, जो कॉल था, उस कॉल में Lawrence Bishnoi साहब का नाम लिया गया था, जो Lawrence Bishnoi गैंग है उसका नाम लिया गया था। बट इसको वेरीफाई हम अभी कर रहे हैं, इसमें इन्वेस्टिगेशन अभी हमारी जारी है।
ਗੈਂਗਸਟਰ Lawrence Bishnoi, ਜਿਸ ਦਾ ਹਰ ਇੱਕ ਦੀ ਜ਼ੁਬਾਨ ਤੇ ਨਾਮ ਹੈ, Punjab 'ਚ ਜਾਂ ਯੂਪੀ ਜਾਂ ਮੱਧ ਪ੍ਰਦੇਸ਼ ਵਿੱਚ ਕੋਈ ਵੀ ਘਟਨਾ ਹੋਵੇ, Lawrence Bishnoi ਦਾ ਨਾਮ ਅਕਸਰ ਸਾਹਮਣੇ ਆ ਜਾਂਦਾ ਹੈ। ਪਰ ਦਿੱਲੀ ਦੀ ਪੁਲਿਸ Lawrence Bishnoi ਦਾ ਕਿਸ ਕਦਰ ਸਤਿਕਾਰ ਕਰਦੀ ਹੈ, ਆਦਰ ਕਰਦੀ ਹੈ, ਇਸ ਦੀ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ, ਜਿਸ ਵਿੱਚ Delhi Police ਦੇ ਡੀਸੀਪੀ ਨੇ Lawrence Bishnoi ਨੂੰ ਸਾਹਿਬ ਤੱਕ ਕਹਿ ਦਿੱਤਾ, ਜਿਸ ਤੋਂ ਬਾਅਦ ਡੀਸੀਪੀ ਸਾਹਿਬ ਨੂੰ ਆਪਣੀ ਗਲਤੀ ਦਾ ਅਹਿਸਾਸ ਤੁਰੰਤ ਹੋ ਗਿਆ। ਬਾਅਦ ਵਿੱਚ ਉਹਨਾਂ ਨੇ ਸਿਰਫ Lawrence Bishnoi ਨੂੰ ਸਿਰਫ Lawrence Bishnoi ਹੀ ਬੋਲਿਆ। ਇਸ ਆਪਣੀ ਗੱਲ ਨੂੰ ਲੈ ਕੇ Delhi Police ਈਸਟ ਡੀਸੀਪੀ ਅਭਿਸ਼ੇਕ ਦਨੀਆ ਬੁਰੇ ਤਰੀਕੇ ਨਾਲ ਫਸ ਗਏ। ਹਾਲਾਂਕਿ ਆਪਣੀ ਗਲਤੀ ਦਾ ਅਹਿਸਾਸ ਹੋ ਗਿਆ ਤਾਂ ਉਹਨਾਂ ਨੇ ਇਸ ਗੱਲ ਨੂੰ ਬਦਲ ਵੀ ਦਿੱਤਾ, ਪਰ ਹੁਣ ਇਸ ਦੀ ਸੋਸ਼ਲ ਮੀਡੀਆ ਤੇ ਵੀਡੀਓ ਖੂਬ ਵਾਇਰਲ ਹੋ ਰਹੀ ਹੈ।
कर सकता, बट मैं ये बता सकता हूँ कि इसमें जो मैसेज था, जो कॉल था, उस कॉल में Lawrence Bishnoi साहब का नाम लिया गया था, जो Lawrence Bishnoi गैंग है उसका नाम लिया गया था। बट इसको वेरीफाई हम अभी कर रहे हैं, इसमें इन्वेस्टिगेशन अभी हमारी जारी है।
ਗੈਂਗਸਟਰ Lawrence Bishnoi, ਜਿਸ ਦਾ ਹਰ ਇੱਕ ਦੀ ਜ਼ੁਬਾਨ ਤੇ ਨਾਮ ਹੈ, Punjab 'ਚ ਜਾਂ ਯੂਪੀ ਜਾਂ ਮੱਧ ਪ੍ਰਦੇਸ਼ ਵਿੱਚ ਕੋਈ ਵੀ ਘਟਨਾ ਹੋਵੇ, Lawrence Bishnoi ਦਾ ਨਾਮ ਅਕਸਰ ਸਾਹਮਣੇ ਆ ਜਾਂਦਾ ਹੈ। ਪਰ ਦਿੱਲੀ ਦੀ ਪੁਲਿਸ Lawrence Bishnoi ਦਾ ਕਿਸ ਕਦਰ ਸਤਿਕਾਰ ਕਰਦੀ ਹੈ, ਆਦਰ ਕਰਦੀ ਹੈ, ਇਸ ਦੀ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ, ਜਿਸ ਵਿੱਚ Delhi Police ਦੇ ਡੀਸੀਪੀ ਨੇ Lawrence Bishnoi ਨੂੰ ਸਾਹਿਬ ਤੱਕ ਕਹਿ ਦਿੱਤਾ, ਜਿਸ ਤੋਂ ਬਾਅਦ ਡੀਸੀਪੀ ਸਾਹਿਬ ਨੂੰ ਆਪਣੀ ਗਲਤੀ ਦਾ ਅਹਿਸਾਸ ਤੁਰੰਤ ਹੋ ਗਿਆ। ਬਾਅਦ ਵਿੱਚ ਉਹਨਾਂ ਨੇ ਸਿਰਫ Lawrence Bishnoi ਨੂੰ ਸਿਰਫ Lawrence Bishnoi ਹੀ ਬੋਲਿਆ। ਇਸ ਆਪਣੀ ਗੱਲ ਨੂੰ ਲੈ ਕੇ Delhi Police ਈਸਟ ਡੀਸੀਪੀ ਅਭਿਸ਼ੇਕ ਦਨੀਆ ਬੁਰੇ ਤਰੀਕੇ ਨਾਲ ਫਸ ਗਏ। ਹਾਲਾਂਕਿ ਆਪਣੀ ਗਲਤੀ ਦਾ ਅਹਿਸਾਸ ਹੋ ਗਿਆ ਤਾਂ ਉਹਨਾਂ ਨੇ ਇਸ ਗੱਲ ਨੂੰ ਬਦਲ ਵੀ ਦਿੱਤਾ, ਪਰ ਹੁਣ ਇਸ ਦੀ ਸੋਸ਼ਲ ਮੀਡੀਆ ਤੇ ਵੀਡੀਓ ਖੂਬ ਵਾਇਰਲ ਹੋ ਰਹੀ ਹੈ।
कर सकता, बट मैं ये बता सकता हूँ कि इसमें जो मैसेज था, जो कॉल था, उस कॉल में Lawrence Bishnoi साहब का नाम लिया गया था, जो Lawrence Bishnoi गैंग है उसका नाम लिया गया था। बट इसको वेरीफाई हम अभी कर रहे हैं, इसमें इन्वेस्टिगेशन अभी हमारी जारी है।